ਕਿਉਂ ਬਾਈ, ਲੈ ਲਿਆ ਫਿਰ?
ਹਾਂ ਬਾਈ ਜੀ।
ਕਿਵੇਂ ਆ, ਮਨ ਖੁਸ਼ ਆ ਪੂਰਾ?
ਹਾਂ, ਵਧੀਆ ਬਾਈ ਜੀ, ਹੈ ਨਾ।
ਅੱਛਾ, ਤੇ ਫਿਰ ਲਾਉਂਗੇ ਨਜ਼ਾਰੇ ਫਿਰ, ਹੈਂ?
ਹੈ ਨਾ। ਹਾਂ ਬਾਈ ਜੀ।
ਠੀਕ ਆ ਬਈ, ਆ ਲੈ ਬਾਈ, ਟਰੈਕਟਰ ਲੈ ਲਿਆ ਬਾਈ ਨੇ।
ਗਿਫਟ ਦਿਖਾਉਣੇ ਉਰੇ ਆਓ ਬਾਈ ਜੀ।
ਲੈ ਬਈ, ਗਿਫਟ ਖੜਾ ਇੱਧਰ ਆ, ਦੇਖੋ ਬਈ, ਗਿਫਟ ਆ ਗਿਆ, ਗਿਫਟ ਆ ਖੜਾ ਬਈ, ਫਾਰਮ ਟਰੈਕ ਸੱਠ।
ਬਾਈ ਜੀ ਪੰਜ ਮਾਡਲ ਆ ਬਾਈ ਜੀ।
ਅੱਛਾ ਜੀ।
ਕੋਈ ਬੰਦਾ ਇਹਨੂੰ ਸਪੈਸ਼ਲ ਜਿਹੜਾ ਤਾਂ ਇਹਦਾ ਫੈਨ ਹੈ ਉਹ ਤਾਂ ਪਰਖ ਕਰੂਗਾ।
ਅੱਛਾ
ਕਿਤੇ ਵੀ ਟੈਪ ਟਕਾਵਰ ਤੋਂ ਲੈ ਕੇ ਬਾਈ ਚਾਬੀ, ਕਿਤੇ ਕਲਮ ਹੋਵੇ ਟਰੈਕਟਰ ਦੇ, ਬਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਜੇ।
ਅੱਛਾ, ਮਤਲਬ ਮਿਸਤਰੀ ਨਾਲ ਲੈ ਕੇ ਆਵੇ ਆਪਣਾ।
ਵੀ ਮੈਂ ਕਹਣਾ ਲੋੜ ਹੀ ਨਹੀਂ ਮਿਸਤਰੀ ਦੀ ਬਾਈ ਜੀ, ਫੋਨ ਤੇ ਵੀ ਭੇਜ ਦਾਂਗੇ ਟਰੈਕਟਰ।
ਕਿੰਨਾ ਮਾਡਲ ਹੈ ਇਹ?
ਮਾਡਲ ਤਾਂ ਪੰਜ ਆ ਪਰ ਚੌਵੀ ਮਾਡਲ ਨੂੰ ਮਾਤ ਪਾਉਂਦਾ ਬਾਈ ਜੀ।
ਰੰਗ ਰੁੰਗ ਇਹਦਾ?
ਮੈਂ ਕਹਣਾ ਕਿਤੇ ਬੁਰਸ਼ ਵੀ ਹੋਵੇ ਬਾਈ ਜੀ ਦੇਣ ਦਾ ਨਹੀਂ।
ਇਹ ਵੀ ਓਰੀਜਨਲ ਆ ਸਾਰਾ।
ਮੈਂ ਕਹਣਾ ਜੇ ਧੋਤਾ ਵੀ ਨਹੀਂ ਟਰੈਕਟਰ ਰਾਤ ਤੇ ਆਇਆ।
ਤੇ ਇਹ ਗਿਫਟ ਕਿੰਨੇ ਕੁ ਦਾ ਦੇ ਦੋਗੇ ਤੁਸੀਂ ਅਗਲੇ ਨੂੰ?
ਇੱਕ ਹੋਰ ਗਿਫਟ ਦਿਖਾਉਣਾ ਤੁਹਾਨੂੰ, ਸੱਤ ਸੌ
ਲੈ ਵੀ ਇੱਕ ਹੋਰ ਗਿਫਟ ਬਹੁਤ ਖੜੇ ਨੇ, ਆਈ ਜਾਓ ਬਾਈ ਅੱਜ ਕਿਰਾਂ ਗਿਫਟ ਬਾਹਲੇ ਲਿਆਂਦੇ ਬਾਈ ਨੇ।
ਸੱਤ ਸੌ ਪੈਂਤੀ ਸੱਤ ਸੌ ਪੈਂਤੀ ਟਰੈਕਟਰ ਆ ਬਾਈ ਜੀ।
ਆਹ ਖੜਾ ਬਾਈ ਸਵਰਾਜ ਸੱਤ ਸੌ ਪੈਂਤੀ ਐਫ ਈ।
ਜੇ ਕੋਈ ਇੰਨਾ ਨਵਾਂ ਟਰੈਕਟਰ ਚਾਰ ਮਾਡਲ ਦੇ ਦੇ ਤਾਂ ਆਪਣੀ ਉਹ ਵੀ ਦੇਣਦਾਰੀ ਹੈ ਜੀ।
ਲੈ ਵੀ ਦੋ ਹਜ਼ਾਰ ਚਾਰ ਮਾਡਲ ਦੇ, ਜਮਾ ਸਾਫ਼ ਪਿਆ ਯਾਰ, ਕਮਾਲ ਕਰੀ ਪਈ ਆ ਬਾਈ।
ਮੈਂ ਕਹਣਾ ਬਾਈ ਜੀ ਦੇਖੋ।
ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਕਾਲ ਬਾਈ,
ਬਾਈ ਜੀ, ਆਪਾਂ ਕਿਹੜੇ ਪਿੰਡ ਖੜੇ ਆ?
ਆਪਾਂ ਪਿੰਡ ਮਹਿਲਾ ਚੌਂਕ ਜੀ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਇਹ ਮਹਿਲਾ ਚੌਂਕ।
ਲੈ ਵੀ ਜ਼ਿਲ੍ਹਾ ਸੰਗਰੂਰ ਚ ਆਏ ਹੋਏ ਆ ਅੱਜ। ਬਾਈ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹਨਾਂ ਵਾਸਤੇ ਬਿਲਕੁਲ ਘੱਟ ਰੇਟ ਦੇ ਟਰੈਕਟਰ ਮਿਲ ਜਾਣਗੇ ਤੁਹਾਨੂੰ। ਜਿਹੜੇ ਵੱਡੇ ਜ਼ਿਮੀਂਦਾਰ ਨੇ ਉਹਨਾਂ ਵਾਸਤੇ ਵੀ ਤੁਹਾਨੂੰ ਵੱਡੇ ਵੱਡੇ ਰੇਟਾਂ ਦੇ ਟਰੈਕਟਰ ਮਿਲ ਜਾਣਗੇ, ਔਰ ਉਹਨਾਂ ਦਾ ਪ੍ਰਾਈਜ਼ ਆ ਜਿਹੜਾ ਬਿਲਕੁਲ ਠੀਕ ਹੋਊਗਾ, ਬਾਹਲਾ ਮਹਿੰਗੇ ਨਹੀਂ ਹੈਗੇ। ਸਾਰੇ ਟਰੈਕਟਰ ਬਾਈ ਕੋਲ ਜ਼ਿਮੀਂਦਾਰਾਂ ਦੇ ਹੁੰਦੇ ਨੇ। ਜਿਹਨੇ ਵੀ ਆਪਣਾ ਟਰੈਕਟਰ ਵੇਚਣਾ ਹੋਵੇ ਉਹ ਇੱਥੇ ਬਾਈ ਕੋਲ ਲਾ ਜਾਂਦਾ ਕਿ ਸਾਡਾ ਟਰੈਕਟਰ ਵਿਕਾ ਦੇ, ਹਨਾ ਬਾਈ? ਇਦਾਂ ਹੀ ਆ।
ਹਾਂ ਜੀ, ਜਿਵੇਂ ਲੋਕਲ ਏਰੀਆ 'ਚ ਪਤਾ ਬਈ ਜ਼ਿਮੀਂਦਾਰਾਂ ਨੂੰ ਵੀ ਟਰੈਕਟਰਾਂ ਦਾ ਉਰੇ ਕੰਮ ਹੈ।
ਹੂੰ ਹਾਂ, ਓਕੇ, ਹਾਂ ਠੀਕ ਹੈ, ਹਾਂਜੀ,
ਦੋ ਤਿੰਨ ਹਫ਼ਤੇ ਵੀ ਰੱਖਦੇ ਆ ਬਾਈ, ਦੇਖ ਖੇਤੀ ਕਰਦੇ ਆ ਆਪਾਂ, ਪੰਦਰਾਂ ਸੋਲਾਂ ਕਿੱਲਿਆਂ ਦੀ ਕਿਰਾਏ ਦਾ ਵੀ ਕੰਮ ਕਰਦੇ ਆ, ਦੋ ਤਿੰਨ ਹਫ਼ਤੇ ਵੀ ਰੱਖਦੇ ਆ। ਬਾਕੀ ਲੋਕਲ ਏਰੀਆ ਦੇ ਜ਼ਿਮੀਂਦਾਰਾਂ ਨੂੰ ਜਿਵੇਂ ਹੁਣ ਕੰਮ ਦਾ ਨਿਬੜ ਗਿਆ, ਹੁਣ ਖੜਾ ਗਏ, ਕਿਸੇ ਨੇ ਵੱਡਾ ਲੈਣਾ, ਕਿਸੇ ਨੇ ਛੋਟਾ ਲੈਣਾ, ਆਪਸ ਵਿੱਚ ਵੱਟੇ ਸੱਟੇ ਵੀ ਕਰਾ ਦਿੰਦੇ ਆ।
ਹੂੰ ਖੜਾ ਗਏ,
ਤੇ ਸਭ ਤੋਂ ਵੱਡੀ ਗੱਲ, ਆਪਾਂ ਲੋਨ ਨਹੀਂ, ਆਪਣੇ ਲਵੇ ਲੋਨ ਵਾਲਾ ਬੰਦਾ ਨਾ ਫੋਨ ਕਰੋ।
ਠੀਕ ਹੈ। ਅੱਛਾ, ਲੋਨ ਵਾਲਾ ਬੰਦਾ ਬਈ ਕੋਈ ਆਵੇ ਨਾ, ਸਿੱਧਾ ਕੈਸ਼ ਵਾਲਾ ਹੀ ਆਵੇ ਇੱਥੇ।
ਹਾਂ, ਆਪਾਂ ਤਾਂ ਉਹੀ ਦਸ ਪੰਜ ਹਜ਼ਾਰ ਘੱਟ ਦੇ ਦਾਂਗੇ ਤੇ ਮਾਰਕੀਟ ਰੇਟ ਨੂੰ।
ਹੂੰ ਠੀਕ ਹੈ,
ਤੇ ਕਾਗਜ਼ ਪੱਤਰਾਂ ਦਾ ਆਪਾਂ ਜਿਵੇਂ ਪਹਿਲੀਆਂ ਪਾਰਟੀਆਂ ਦੇ ਟਰੈਕਟਰ ਨੇ ਆਪਣੇ ਲਵੇ, ਤਕਰੀਬਨ ਨੌ ਕਿਰਾਏ ਬਿਨਾਂ ਕੋਈ ਵੀ ਟਰੈਕਟਰ ਨਹੀਂ ਦਿੰਦੇ ਬਾਈ ਜੀ।
ਹੂੰ ਠੀਕ ਹੈ,
ਪੱਕੇ ਕੰਮ ਨੇ ਆਪਣੇ, ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ, ਤੇ ਕਾਗਜ਼ ਪੱਤਰਾਂ ਦਾ ਸਾਫ ਸੁਥਰਾ ਤੇ ਫਸਟ ਪਾਰਟੀ ਦੇ ਟਰੈਕਟਰ ਨੇ ਆਪਣੇ ਲਵੇ ਸਾਰੇ।
ਹੂੰ ਠੀਕ ਹੈ। ਆਪਣੇ ਕੋਲ ਟਰੈਕਟਰ ਕਿੱਥੋਂ ਕਿੱਥੋਂ ਦੇ ਹੁੰਦੇ ਨੇ ਜ਼ਿਆਦਾ?
ਟਰੈਕਟਰ ਹਰਿਆਣਾ ਤੇ ਪੰਜਾਬ ਮਿਕਸ ਹੁੰਦਾ ਜੀ ਆਪਣੇ ਲਵੇ।
ਹਰਿਆਣੇ ਦੇ ਪੰਜਾਬ ਵਾਲੇ ਜ਼ਰੂਰ ਨੋਟ ਕਰਿਓ ਬਈ, ਬਾਈਆਂ ਕੋਲ ਜਿਹੜੇ ਟਰੈਕਟਰ ਆਉਂਦੇ ਨੇ।
ਹਾਂ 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 ਜੀ, ਹਾਂ ਜੀ,
ਆਪਾਂ ਇੱਥੋਂ ਸ਼ੁਰੂ ਕਰ ਲੈਣਾ ਬਾਈ ਜੀ। ਆਹ ਖੜਾ ਬਾਈ ਸੋਨਾਲੀਕਾ ਡੀ ਆਈ ਪੈਂਤੀ, ਇਹਦੇ ਬਾਰੇ ਪਾਓ ਜੀ ਚਾਨਣਾ ਮਾੜਾ ਜਿਹਾ।
ਹਾਂ ਜੀ। ਇਹ ਦੋ ਹਜ਼ਾਰ ਦਸ ਮਾਡਲ ਆ ਬਾਈ ਜੀ।
ਠੀਕ ਹੈ ਜੀ,
ਟਰੈਕਟਰ ਦੇ ਮੰਨ ਕੇ ਚਲੋ ਹਜੇ ਤਾਈਂ ਟੈਪ ਕਵਰ ਨਹੀਂ ਖੁੱਲੇ ਟਰੈਕਟਰ ਦੇ, ਫਸਟ ਪਾਰਟੀ ਦਾ ਜੀ।
ਠੀਕ ਹੈ ਜੀ,
ਇੰਜਣ ਉਂਜਣ ਦੇ ਕਿਤੇ ਬਾਹ ਕੇ ਤਸੱਲੀ। ਸਭ ਨੂੰ ਵੱਡੀ ਗੱਲ ਇਹ ਆਪਣੀ ਵੀ ਆਪਣਾ ਖੇਤ ਵਾਹਣ ਰੱਖਿਆ ਬਾਈ ਵਿਹਲਾ, ਵੀ ਆਪਾਂ ਉਰੀ ਪੇਟਾ ਪੂਰਾ ਕਰਾ ਕੇ ਦਿੰਨੇ ਆ ਵੀ ਘਰੇ ਅਗਲੇ ਨੂੰ ਲਾਂਭਾ ਦੇ।
ਠੀਕ ਹੈ। ਅੱਛਾ, ਲੈ ਬਾਈ, ਬਾਈ ਤਾਂ ਕਹਿ ਰਿਹਾ ਮੈਂ ਜ਼ਮੀਨ ਪਈ ਆ ਵਿਹਲੀ। ਹੁਣ ਵੈਸੇ ਵੀ ਤੁਹਾਨੂੰ ਪਤਾ ਹੀ ਆ ਜ਼ਮੀਨਾਂ ਸਾਰੀਆਂ ਵਿਹਲੀਆਂ ਪਈਆਂ ਨੇ।
ਹੂੰ
ਹੈਰੋਂ ਪਾ ਲਓ, ਹਲ ਪਾ ਲਓ, ਜੋ ਮਰਜ਼ੀ ਪਾ ਕੇ ਪਿੱਛੇ ਵਾਹ ਕੇ ਆਪਣੀ ਗਰੰਟੀ ਨਾਲ ਦੇਖ ਸਕਦਾ।
ਹਾਂ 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 ਹੂੰ ਹੂੰ ਮੈਂ ਕਹਿੰਦਾ ਕਿਤੇ ਬੁਰਸ਼ ਵੀ ਹੋਵੇ ਮਗਰੋਂ ਮੂਹਰੋਂ ਟਰੈਕਟਰ ਦੇ ਕਿਤੋਂ ਵੀ, ਮੈਂ ਕਹਿੰਦਾ ਜਮਾ ਓਕੇ ਬਾਈ।
ਰੰਗ ਪੇਂਟ ਬਾਈ? ਠੀਕ ਹੈ, ਠੀਕ ਹੈ। ਇੰਜਨ ਗੇਅਰ ਆ ਬਿਲਕੁਲ ਓਕੇ ਆ।
ਹਾਂਜੀ ਹਾਂਜੀ।
ਇਹਦੀ ਕਿੰਨੀ ਕੁ ਡਿਮਾਂਡ ਹੋਊ ਬਾਈ?
ਇਹ ਆਪਾਂ ਮੰਗਦੇ ਹਾਂ ਜੀ ਢਾਈ ਲੱਖ ਰੁਪਏ ਜੀ।
ਢਾਈ ਲੱਖ।
ਹਾਂਜੀ ਹਾਂਜੀ।
ਲੈ ਬਈ ਢਾਈ ਲੱਖ ਦਾ ਸੋਨਾਲੀਕਾ ਦੇਖ ਸਕਦੇ ਹੋ। ਕਿੰਨਾ ਮਾਡਲ ਹੈ ਵੈਸੇ?
ਇਹ ਦੋ ਹਜ਼ਾਰ ਦਸ ਜੀ।
ਦੋ ਹਜ਼ਾਰ ਦਸ ਮਾਡਲ ਹੈ ਬਾਈ, ਠੀਕ ਹੈ।
ਹੂੰ
ਬਾਕੀ ਥੋੜਾ ਬਹੁਤ ਉੱਪਰ ਨੀਚੇ ਹੋ ਜਾਊਗਾ ਮਾਨਤਾਨ, ਉਹ ਬਾਈ ਮਾਨਤਾਨ ਵੀ ਹੋ ਜਾਊਗਾ ਬਾਈ।
ਹਾਂ, ਉਹ ਮੌਕੇ ਤੇ ਹੋ ਜੂ ਜੀ ਮਾਨਤਾ।
ਕਾਹ ਖੜਾ ਇੱਧਰ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਕਿੰਨਾ ਮਾਡਲ ਆ ਵੀਰ ਜੀ?
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਫਸਟ ਪਾਰਟੀ ਦਾ ਜੀ, First party.
ਦੋ ਹਜ਼ਾਰ ਉੱਨੀ ਮਾਡਲ। ਉਹ ਇਹ ਇਹ ਵੀ ਫਸਟ ਪਾਰਟੀ ਸੀ ਬਾਈ, ਦੋਏ ਟਰੈਕਟਰ ਫਸਟ ਪਾਰਟੀ ਦੇ ਨੇ।
ਇਹ ਵੀ ਫਸਟ ਪਾਰਟੀ ਜੀ,
ਇਹਦਾ ਰੰਗ ਪੇਂਟ ਵੀਰੇ ਸਾਰਾ ਕੁਝ ਓਰੀਜਨਲ ਆ।
ਓਰੀਜਨਲ ਬਾਈ। ਕਿਤੇ ਮੈਂ ਕਹਿਣਾ ਰੰਗ ਪੇਂਟ ਦਾ ਲੈਂਦੀ ਨਹੀਂ, ਟਰੈਕਟਰ ਹੀ ਲੈਂਦੀ।
ਠੀਕ ਆ ਬਾਈ, ਇਹ ਵੀ ਦੇਖ ਸਕਦੇ ਹੋ ਬਾਈ। ਇਹਦੀ ਕਿੰਨੀ ਕੁ ਡਿਮਾਂਡ ਹੋਊ ਬਾਈ?
ਇਹ ਵੀਰੇ ਪੰਜ ਲੱਖ ਤੇ ਪਚਵੰਜਾ ਹਜ਼ਾਰ ਮੰਗਦੇ ਆ, ਪੰਜ ਪੰਤਾਲੀ ਦਾ ਦੇਣਾ ਆਪਾਂ ਨੇ।
ਲਾਸਟ ਪੰਜ ਪੰਤਾਲੀ ਦੇ ਦੋਗੇ?
ਬਾਈ ਦੀ ਵੀਡੀਓ ਦੇਖ ਕੇ ਆਊ ਬਾਈ, ਪੱਕੀ ਕਿ ਗੱਲ ਆਪਣੀ ਤੈਅ ਆ, ਬਾਈ ਦਾ ਵੀਡੀਓ ਦਿਖਾ ਸਕਦਾ ਆਪਾਂ ਨੂੰ, ਪੰਜ ਹਜ਼ਾਰ ਦਾ ਆਪਾਂ ਸਪੈਸ਼ਲ ਡਿਸਕਾਊਂਟ ਕਰਾਂਗੇ ਜਿਹੜਾ ਕੋਈ ਬਾਈ ਦੇ।
ਹਾਂ ਹੂੰ ਲੈ ਵੀ ਵੀਡੀਓ ਦੇਖ ਕੇ ਲਾਈਕ ਕਰਕੇ ਸ਼ੇਅਰ ਕਰ ਦਿਓ, ਹੋਰ ਤੁਸੀਂ ਕੁਝ ਨਹੀਂ ਕਰਨਾ।
ਹਾਂ ਹਾਂ
ਬਾਈ ਥੋੜਾ ਧੱਕੇ ਨਾਲ ਹੀ ਪੰਜ ਹਜ਼ਾਰ ਰੁਪਈਆ ਆਪਣੇ ਆਪ ਹੀ ਘੱਟ ਕਰ ਦੂਗਾ।
ਬਸ ਆਪਾਂ ਨੂੰ ਪ੍ਰੂਫ ਦਿਖਾ ਦੇ ਵੀ ਬਾਈ ਦੀ ਵੀਡੀਓ ਦੇਖ ਕੇ ਆਇਆ ਤਾਂ ਪੰਜ ਹਜ਼ਾਰ।
ਹਾਂ, ਬਾਈ ਵੀਡੀਓ ਬਣਾਉਂਦਾ ਨਹੀਂ ਹੈਗਾ, ਸਪੈਸ਼ਲ ਮੈਂ ਰਿਸ਼ਤੇਦਾਰੀ 'ਚ ਆਇਆ ਹੋਇਆ ਸੀਗਾ ਤਾਂ ਕਹਿੰਦਾ ਕੋਈ ਗੱਲ ਨਹੀਂ ਬਣਾ ਦਿੰਦੇ ਆ।
ਹਾਂ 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 ਜੀ,
ਬਾਈ ਬਿਲਕੁਲ ਨਹੀਂ ਬਣਾਉਂਦਾ ਵੀਡੀਓ। ਸੋ ਆਹ ਖੜਾ ਬਈ ਸੋਨਾਲੀਕਾ ਡੀ I ਪੈਂਤੀ।
ਪੈਂਤੀ D I top model, power steering, double distributor, top model, first
ਅੱਛਾ ਜੀ, party ਇਹ ਵੀ ਫਸਟ ਪਾਰਟੀ ਹੈ ਬਾਈ, ਦੇਖ ਸਕਦੇ ਹੋ। ਇਹ ਨੰਬਰ ਕਿੱਥੋਂ ਦਾ ਜੀ?
ਹਰਿਆਣੇ ਦਾ ਜੀ, ਐਨਓਸੀ ਮਿਲੂ।
ਇਹ ਵੀ ਹਰਿਆਣੇ ਦਾ। ਠੀਕ ਹੈ ਜੀ, ਤੇ ਉਹ ਨਾਮ ਕਰਾ ਕੇ ਦਵਾਂਗੇ।
ਨਾਮ ਕਰਾਏ ਬਿਨਾ ਕੋਈ ਵੀ ਟਰੈਕਟਰ ਨਹੀਂ ਦਿੰਦੇ ਜੀ।
ਇਹਦੀ ਕਿੰਨਾ ਕੁ ਹੋਊਗਾ ਡਿਮਾਂਡ ਜੀ?
ਇਹਦੀ ਡਿਮਾਂਡ ਜੀ ਚਾਰ, ਇਹਦੇ ਮੰਨ ਕੇ ਚਲੋ ਟਾਇਰ ਟੂਰ ਲਾਉਣੇ ਨਹੀਂ ਹਜੇ। ਇਹਦੀ ਡਿਮਾਂਡ ਜਦੋਂ ਕਲੀਅਰ ਹੋ ਗਿਆ ਨਾ ਉਦੋਂ ਦੱਸਾਂਗੇ। ਰਾਤ ਤੇ ਆਇਆ ਟਰੈਕਟਰ ਇਹ, ਛੱਡ ਕੇ ਗਏ ਨੇ ਬਾਈ।
ਓਕੇ ਓਕੇ ਓਕੇ। ਤੇ ਆਹ ਦਿਖਾ ਦੇ ਬਈ, ਇੱਕ ਸੋਨਾਲੀਕਾ ਬਾਈ ਕੋਲ ਹੋਰ ਖੜਾ। ਠੀਕ ਹੈ, ਆਹ ਦੇਖ ਸਕਦੇ ਹੋ ਟਾਇਰ ਦੋਵੇਂ ਚਾਰੇ ਟਾਇਰ ਨਵੇਂ ਨੇ।
ਵੀਹ ਹਜ਼ਾਰ ਦੇ ਟਾਇਰ ਨੇ ਮੂਹਰੇ ਪਾਏ। ਹਾਂ ਜੀ,
ਠੀਕ ਹੈ, ਡੀ I ਸੱਠ ਆ ਇਹ ਸੋਨਾਲੀਕਾ। ਇਹ ਕਿੰਨਾ ਮਾਡਲ ਹੈ ਵੀਰ ਜੀ?
ਇਹ ਦੋ ਹਜ਼ਾਰ ਇੱਕੀ ਬਾਰ੍ਹਵੇਂ ਮਹੀਨੇ ਦੇ ਮਾਰਕੇ ਨੇ ਜੀ, ਬਾਈ ਦੀ ਪਾਸਿੰਗ ਹੈ ਜੀ।
ਹਾਂਜੀ ਠੀਕ ਹੈ ਜੀ, ਇਹਦੇ ਵੀ ਸਾਰਾ ਕੁਝ ਓਰੀਜਨਲ ਹੀ ਹੋਊ।
ਮੈਂ ਕਹਿਣਾ ਕਿਤੇ ਆਹ ਦੇਖੋ ਸਟicker ਪਏ ਨੇ ਜੀ ਨਾਲ ਦੇ ਜੀ ਟਰੈਕਟਰ ਦੇ ਕਿਤੇ ਵੀ।
ਠੀਕ ਹੈ ਬਾਈ, ਇਹ ਵੀ ਸਾਰਾ ਓਰੀਜਨਲ ਆ।
ਹੂੰ ਇਹ ਆਪਾਂ ਸਵਾ ਛੇ ਲੱਖ ਰੁਪਏ ਦਾ ਜਿਹੜਾ ਹੂੰ
ਇਹ ਕਿੰਨੇ ਕੁ ਤੱਕ ਦੇ ਦੂੰਗਾ ਬਾਈ? ਸਵਾ ਛੇ ਲੱਖ ਦਾ ਬਈ ਟਰੈਕਟਰ ਮਿਲ ਜੂਗਾ। ਛੇ ਤੱਕ ਮਿਲ ਜੂ ਬਾਈ? ਲਾਸਟ ਛੇ ਕਿ ਥੋੜਾ।
ਥੋੜਾ ਉੱਪਰ, ਹਾਂ ਛੇ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦੇਵਾਂਗੇ।
ਅੱਛਾ, ਛੇ ਦਸ ਦਸ ਦਾ ਲਾਸਟ ਛੇ ਲੱਖ ਦਸ ਹਜ਼ਾਰ ਰੁਪਏ ਦਾ ਤੁਹਾਨੂੰ ਆਹ ਟਰੈਕਟਰ ਮਿਲ ਜੂ। ਪੂਰੇ ਪੰਜਾਬ ਚੋਂ ਕਹਿੰਦਾ ਜਿੱਥੇ ਮਰਜ਼ੀ ਟਰਾਈ ਮਾਰ ਲਿਓ, ਤੁਹਾਨੂੰ ਇੰਨਾ ਸਸਤਾ ਟਰੈਕਟਰ ਕਿਤੋਂ ਨਹੀਂ ਮਿਲ ਸਕਦਾ। ਠੀਕ ਹੈ, ਹਾਂਜੀ।
ਇੱਕ ਗਿਫਟ ਦਿਖਾਉਣ, ਇੱਕ ਬਾਈਆਂ ਨੂੰ ਕਿਸੇ ਨੂੰ ਗਿਫਟ ਦਿਖਾਉਣੇ, ਉਰੇ ਆਓ ਬਾਈ ਜੀ।
ਲੈ ਬਈ ਗਿਫਟ ਖੜਾ ਇੱਧਰ ਆ ਦੇਖੋ ਬਈ, ਗਿਫਟ ਆ ਗਿਆ, ਗਿਫਟ ਆਹ ਖੜਾ ਬਈ ਫਾਰਮ ਟਰੈਕ ਸੱਠ।
ਬਾਈ ਜੀ ਪੰਜ ਮਾਡਲ ਆ ਬਾਈ ਜੀ।
ਅੱਛਾ ਜੀ,
ਕੋਈ ਬੰਦਾ ਇਹਨੂੰ ਸਪੈਸ਼ਲ ਜਿਹੜਾ ਤਾਂ ਇਹਦਾ ਫੈਨ ਹੈ ਉਹ ਤਾਂ ਪਰਖ ਕਰੂਗਾ।
ਅੱਛਾ
ਕਿਤੇ ਵੀ ਟੈਪ ਟਕਾਵਰ ਤੋਂ ਲੈ ਕੇ ਬਾਈ ਚਾਬੀ, ਕਿਤੇ ਕਲਮ ਹੋਵੇ ਟਰੈਕਟਰ ਦੇ, ਬਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਜੇ।
ਅੱਛਾ, ਮਤਲਬ ਮਿਸਤਰੀ ਨਾਲ ਲੈ ਕੇ ਆਵੇ ਆਪਣਾ।
ਵੀ ਮੈਂ ਕਹਿਣਾ ਲੋੜ ਹੀ ਨਹੀਂ ਮਿਸਤਰੀ ਦੀ ਬਾਈ ਜੀ, ਫੋਨ ਤੇ ਵੀ ਭੇਜ ਦਾਂਗੇ ਟਰੈਕਟਰ।
ਕਿੰਨਾ ਮਾਡਲ ਹੈ ਇਹ?
ਮਾਡਲ ਤਾਂ ਪੰਜ ਆ ਪਰ ਚੌਵੀ ਮਾਡਲ ਨੂੰ ਮਾਤ ਪਾਉਂਦਾ ਬਾਈ ਜੀ।
ਰੰਗ ਰੁੰਗੇ ਦਾ
ਮੈਂ ਕਹਿਣਾ ਕਿਤੇ ਬੁਰਸ਼ ਵੀ ਹੋਵੇ ਬਾਈ ਜੀ ਦੇਣ ਦਾ ਜੀ।
ਇਹ ਵੀ ਓਰੀਜਨਲ ਆ ਸਾਰਾ।
ਮੈਂ ਕਹਿਣਾ ਜੇ ਧੋਤਾ ਵੀ ਨਹੀਂ ਟਰੈਕਟਰ ਰਾਤ ਤੇ ਆਇਆ।
ਤੇ ਇਹ ਗਿਫਟ ਕਿੰਨੇ ਕੁ ਦਾ ਦੇ ਦੋਗੇ ਤੁਸੀਂ?
ਗਿਫਟ ਤਿੰਨ ਲੱਖ ਰੁਪਏ ਦਾ ਬਾਈ।
ਲੈ ਵੀ ਤਿੰਨ ਲੱਖ ਰੁਪਇਆ ਲੈ।
ਜੇ ਹੋਰ ਵੀ ਇਹ ਟਰੈਕਟਰ ਦੀ ਆ, ਕਿਤੇ ਰੰਗ ਹੋਵੇ ਕਿਤੇ ਪੇਂਟ ਹੋਵੇ, ਆਪਾਂ ਇਹ ਟਰੈਕਟਰ ਫੋਨ ਤੇ ਵੀ ਭੇਜ ਦਾਂਗੇ ਟਰੈਕਟਰ ਨੂੰ।
ਹੂੰ
ਕੋਈ ਇੰਜਣ ਗੇਅਰ ਦੀ ਵੀ ਕਮੀ ਹੋਵੇ, ਬੰਦੇ ਅਮਰੀਕਾ ਗਏ ਤੇ ਤੇ ਆ ਘੱਟੋ ਘੱਟ ਪੰਦਰਾਂ ਸਾਲਾਂ ਬਾਅਦ ਟਰੈਕਟਰ ਆਪਾਂ ਕੱਢਿਆ ਅਗਲੇ ਦੇ ਘਰੋਂ ਜਾ ਕੇ।
ਅੱਛਾ, ਲੈ ਵੀ ਮਿਸਤਰੀ ਵੀ ਲੈ ਕੇ ਆ ਸਕਦੇ ਹੋ। ਅੱਛਾ ਜੀ, ਅੱਛਾ ਲੈ ਬਈ, ਹੋਰ ਸਾਨੂੰ ਕੀ ਚਾਹੀਦਾ ਬਈ, ਇਹ ਤਾਂ ਸੋਨੇ ਵਰਗੀ ਚੀਜ਼ ਹੈ ਯਾਰ, ਲੈ ਜਾਓ ਬਈ ਤਿੰਨ ਲੱਖ ਰੁਪਏ ਦੀ।
ਹਾਂ ਆਈਂ ਖੜਾ ਦੀ ਅੰਦਰ। ਹਾਂ ਹਾਂ ਟਾਇਰ ਟੂਰ ਬੰਦਿਆਂ ਨੇ ਨਾਲ ਦੇ ਤੇ ਟਾਇਰ ਅੱਸੀ ਪੈਸੇ ਬੰਦਿਆਂ ਨੇ ਪਵਾ ਕੇ ਦਿੱਤੇ ਨੇ ਨਵੇਂ ਟਾਇਰ ਲਾਇੰਸ ਦੇ।
ਹਾਂਜੀ, ਅੱਛਾ
ਐਮ ਆਰ ਐਫ ਦੇ ਪਾਉਣੇ ਨੇ ਐਮ ਆਰ ਐਫ ਦੇ ਪਵਾ ਸਕਦਾ, ਉਹ ਅਗਲੇ ਦੀ ਮਰਜ਼ੀ ਹੈ।
ਠੀਕ ਹੈ ਜੀ, ਬਾਕੀ ਸਾਰਾ ਕੰਪਲੀਟ ਕਰਕੇ ਦਿਓਗੇ ਤੁਸੀਂ ਅਗਲੇ ਨੂੰ।
ਹਾਂ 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 ਇੱਕ ਹੋਰ ਗਿਫਟ ਦਿਖਾਉਣਾ ਤੁਹਾਨੂੰ, ਸੱਤ ਸੌ
ਲੈ ਵੀ ਇੱਕ ਹੋਰ ਗਿਫਟ ਬਹੁਤ ਖੜੇ ਨੇ, ਆਈ ਜਾਓ ਬਾਈ ਅੱਜ ਕਿਰਾਂ ਗਿਫਟ ਬਾਹਲੇ ਲਿਆਂਦੇ ਬਾਈ ਨੇ।
ਸੱਤ ਸੌ ਪੈਂਤੀ ਸੱਤ ਸੌ ਪੈਂਤੀ ਟਰੈਕਟਰ ਆ ਬਾਈ ਜੀ।
ਆਹ ਖੜਾ ਬਾਈ ਸਵਰਾਜ ਸੱਤ ਸੌ ਪੈਂਤੀ ਐਫ ਈ।
ਜੇ ਕੋਈ ਇੰਨਾ ਨਵਾਂ ਟਰੈਕਟਰ ਚਾਰ ਮਾਡਲ ਦੇ ਦੇ ਤਾਂ ਆਪਣੀ ਉਹ ਵੀ ਦੇਣਦਾਰੀ ਹੈ ਜੀ।
ਲੈ ਵੀ ਦੋ ਹਜ਼ਾਰ ਚਾਰ ਮਾਡਲ ਜਮਾ ਸਾਫ਼ ਪਿਆ ਯਾਰ, ਕਮਾਲ ਕਰੀ ਪਈ ਆ ਬਾਈ।
ਮੈਂ ਕਹਿਣਾ ਬਾਈ ਜੀ ਦੇਖੋ ਆਪਣੇ ਨਾਲ ਕਿਤੇ ਰੰਗ ਪੇਂਟ ਦਾ ਬੁਰਸ਼ ਹੋਵੇ ਟਰੈਕਟਰ ਦੇ, ਮਾੜਾ ਕੋਲ ਕਿਤੇ ਬੁਰਸ਼ ਹੋਵੇ ਟਰੈਕਟਰ ਦੇ ਤਾਂ ਆਪਣੀ ਦੇਣਦਾਰੀ ਹੈ।
ਲਾ ਵੀ ਅੰਦਰੋਂ ਦਿਖਾ ਦੇ ਮਾੜਾ ਯਾਰ, ਆਹ ਦਿਖਾ ਦੇ ਕੋਲ ਆ ਕੇ ਮਾੜਾ ਜਿਹਾ ਦੇਖ।
ਕਿਤੇ ਵੀ ਫੋਨ ਦਾ ਹੀ ਬੰਦਾ ਮੰਗਾ ਲੇ ਨਾ ਏਜੰਸੀ 'ਚ ਤਸੱਲੀ ਕਰਕੇ।
ਅੱਛਾ, ਇਹਦਾ ਗੇਅਰ ਇੰਜਨ ਬਾਈ ਬਿਲਕੁਲ ਹੀ।
ਮੈਂ ਕਹਿੰਦਾ ਬਲੋ ਵੀ ਹੋਵੇ ਆਪਣਾ ਬਾਈ ਜੀ।
ਅੱਛਾ, ਕਿ ਕਿੰਨੇ ਕਿੰਨੇ ਦਾ ਕਿੰਨੇ ਕੁ ਦਾ ਦੇ ਦੋਗੇ?
ਚਾਰ ਮਾਡਲ ਹੈ। ਇਹ ਢਾਈ ਲੱਖ ਤੋਂ ਸੌ ਦਾ ਲੋਟ ਵੀ ਨਹੀਂ ਕੱਟ ਦੇਣਾ ਬਾਈ ਜੀ।
ਲੈ ਵੀ ਲਾਸਟ ਢਾਈ ਲੱਖ ਰੁਪਈਆ ਮੰਗ ਰਹੇ ਨੇ ਤੇ ਢਾਈ ਦਾ ਹੀ ਦਵਾਂਗੇ ਕਹਿੰਦੇ, ਇੱਕ ਸੌ ਰੁਪਈਆ ਵੀ ਘੱਟ ਕਰਦੇ ਬਾਈ।
ਹਾਂ, ਇੱਕ ਸੌ ਰੁਪਈਆ ਵੀ ਨਹੀਂ ਕੱਟ ਦੇਣਾ।
ਠੀਕ ਹੈ, ਦੇਖ ਸਕਦੇ ਹੋ।
ਹਾਂ, ਸਾਰੇ ਪਾਸੋਂ ਦਿਖਾ ਦਿਓ ਟਰੈਕਟਰ ਜੀ, ਕਿਤੇ ਕਿਤੇ ਟਰੈਕਟਰ ਤੇ ਬੁਰਸ਼ ਹੋਵੇ,
ਬਾਕੀ ਇਧਰੋਂ ਇਧਰੋਂ ਵੀ ਦਿਖਾ ਦੇ, ਇਧਰੋਂ ਦਿਖਾ ਦੇ ਬਾਈ, ਸਾਰਾ ਓਰੀਜਨਲ ਆ। ਇੱਧਰ ਆ ਕੇ ਦਿਖਾ ਦੇ ਕੋਲ ਆ ਕੇ, ਬੈਟਰੀ ਵਗੈਰਾ ਦਿਖਾ ਦਿਓ ਇਹਦੀ।
ਕਿਤੇ ਕਲਮ ਨਵੀਂ ਹੈ ਜੀ ਬੈਟਰੀ, ਕਲਮ ਵੀ ਲੱਗੀ ਹੋਵੇ ਟਰੈਕਟਰ ਤੇ ਆਪਣੀ ਦੇਣਦਾਰੀ।
ਠੀਕ ਆ, ਠੀਕ ਆ, ਦੇਖ ਟਾਇਰ ਦੇਖ ਲਓ ਸਾਰੇ ਬਿਲਕੁਲ ਨਵੇਂ ਨੇ। ਠੀਕ ਹੈ, ਇੱਕ ਆਹ ਖੜਾ ਸੱਤ ਸੌ ਚੁਤਾਲੀ ਇੱਧਰ, ਇੱਕ ਆਹ ਦਿਖਾ ਦੇ ਬਾਈ ਸੱਤ ਸੌ ਚੁਤਾਲੀ।
ਪਿਓਰ ਚਾਰ ਮਾਡਲ ਆ। ਹਾਂ,
ਇਹ ਕਿੰਨਾ ਮਾਡਲ ਹੈ ਵੀਰ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਚਾਰੇ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਹਜੇ। ਹਾਂ, ਹਜੇ ਧੋਤੇ ਧੂਤੇ ਨੇ।
ਅੱਛਾ, ਇਹਦਾ ਵੀ ਸਾਰਾ ਕੁਝ ਓਰੀਜਨਲ ਆ, ਰੰਗ ਪੇਂਟ ਵੀ।
ਮੈਂ ਕਹਿਣਾ ਰੀਜਨਲ, ਮੈਂ ਕਹਿਣਾ ਪੂਰਾ ਜੈਨੂਅਨ ਜੀ।
ਇਹ ਵੀ ਹਰਿਆਣਾ ਨੰਬਰ ਹੀ ਆ।
ਪੰਜਾਬ ਦਾ ਮਾਨਸਾ ਪੀ ਵੀ ਇਕੱਤੀ ਫਸਟ ਪਾਰਟੀ।
ਅੱਛਾ, ਪੀ ਵੀ ਇਕੱਤੀ ਆ ਬਾਈ, ਦੇਖ ਸਕਦੇ ਹੋ ਆ ਟਰੈਕਟਰ ਖੜਾ।
ਹਾਂ ਹਾਂ
ਠੀਕ ਹੈ, ਆਪਣਾ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ ਇੱਥੇ, ਭਾਵੇਂ ਜ਼ਮੀਨ ਵਾਹ ਲਓ, ਜ਼ਮੀਨਾਂ ਖਾਲੀ ਪਈਆਂ ਨੇ ਹੁਣ।
ਹੂੰ ਹਾਂ ਹੂੰ
ਹੁਣ ਜੀਰੀ ਲਾਉਣੀ ਆ ਆਪਾਂ, ਜਿੰਨੇ ਮਰਜ਼ੀ ਟਰੈਕਟਰ ਲੈ ਜਾਓ। ਕੋ ਜੌਂਡੀਅਰ ਖੜਾ ਬਾਈ ਜੀ?
ਜੌਂਡੀਅਰ ਸੇਲ ਹੋ ਗਿਆ ਜੀ, ਉਹ ਸੇਲ ਹੋ ਗਿਆ ਜੀ।
ਅੱਛਾ, ਉਹ ਵਿਕ ਗਿਆ। ਠੀਕ ਆ ਜੀ ਵੀ ਆ ਜਾ ਵੀ, ਉਧਰ ਆ ਜਾ।
ਉਹ
ਕਿਉਂ ਬਾਈ, ਲੈ ਲਿਆ ਫਿਰ?
ਹਾਂ ਬਾਈ ਜੀ।
ਕਿਵੇਂ ਆ, ਮਨ ਖੁਸ਼ ਆ ਪੂਰਾ?
ਹਾਂ, ਵਧੀਆ ਬਾਈ ਜੀ, ਹੈ ਨਾ ਹੈ ਨਾ।
ਅੱਛਾ, ਤੇ ਫਿਰ ਲਾਉਂਗੇ ਨਜ਼ਾਰੇ ਫਿਰ ਹੈਂ?
ਹਾਂ ਬਾਈ ਜੀ।
ਠੀਕ ਆ ਬਈ, ਆ ਲੈ ਬਾਈ ਟਰੈਕਟਰ ਲੈ ਲਿਆ ਬਾਈ ਨੇ ਅੱਠ ਸੌ ਪਚਵੰਜਾ, ਦੇਖ ਸਕਦੇ ਹੋ। ਠੀਕ ਆ, ਹੁਣੇ ਹੁਣੇ ਤਾਜ਼ਾ ਤਾਜ਼ਾ ਸੌਦਾ ਹੋਇਆ ਬਾਈ ਦਾ। ਬੰਦ ਕਰ ਦਿਓ ਜੀ।
ਲਓ ਜੀ, ਆ ਬਾਈਆਂ ਨੂੰ ਅੱਜ ਆਪਾਂ ਟਰੈਕਟਰ ਵੇਚਿਆ ਜੀ। ਤਰੀਕ ਹੈਗੀ ਅੱਜ ਅਠਾਰਾਂ
ਅਠਾਰਾਂ ਪੰਜ ਦੋ ਹਜ਼ਾਰ ਪੱਚੀ।
ਅਠਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ। ਬਾਈ ਬੜੀ ਖਨਾਲ ਤੋਂ ਨੇ, ਭਰਾ ਦੋਸਤ ਨੇ ਆਪਣੇ, ਇਹਨਾਂ ਨੂੰ ਟਰੈਕਟਰ ਵੇਚਿਆ ਅੱਠ ਸੌ ਪਚਵੰਜਾ ਦੋ ਹਜ਼ਾਰ ਪੰਦਰਾਂ ਮਾਡਲ। ਆਪਣੇ ਭਰਾ ਨੇ, ਦੋਸਤ ਨੇ, ਵਧੀਆ। ਬਾਕੀ ਬਾਈਆਂ ਦੱਸਣਗੇ ਵੀ ਹਾਂ ਸੰਤੁਸ਼ਟੀ। ਆਪਾਂ ਤੋਂ ਪਹਿਲਾਂ ਵੀ ਕਈ ਟਰੈਕਟਰ ਦਵਾ ਕੇ ਲੈ ਗਏ।
ਹਾਂਜੀ ਬਾਈ, ਕਿਵੇਂ ਲੱਗਿਆ ਤੁਹਾਨੂੰ ਟਰੈਕਟਰ?
ਬਹੁਤ ਵਧੀਆ ਲੱਗਿਆ ਬਾਈ, ਬਹੁਤ ਸੋਹਣੀ ਡੀਲ ਹੈ ਬਾਈ ਦੀ।
ਰੇਟ ਰੂਟ ਕਿਵੇਂ ਲੱਗਿਆ?
ਬਹੁਤ ਸੋਹਣਾ ਬਾਈ, ਜਿੰਨੇ ਦਾ ਕਹਤਾ ਉਨੇ ਦੀ ਟਰੈਕਟਰ ਦੇਤਾ ਬਾਈ ਨੇ।
ਅੱਛਾ ਜੀ, ਕਿਹੜੇ ਪਿੰਡ ਕਿਹੜੇ ਪਿੰਡੋਂ ਆਏ ਬਾਈ?
ਹਾਂ, ਪਹਿਲਾਂ ਵੀ ਅਸੀਂ ਖਨਾਲ ਕਲਾਂ ਜੀ, ਊਂ ਤਾਂ ਵੈਸੇ ਬਾਈ ਦੀ ਰਿਸ਼ਤੇਦਾਰੀ ਹੈ ਸਾਡੇ ਪਿੰਡ, ਪਰ ਪੰਜ ਚਾਰ ਟਰੈਕਟਰ ਅਸੀਂ ਪਹਿਲਾਂ ਵੀ ਲੈ ਕੇ ਗਏ ਹਾਂ।
ਹਾਂਜੀ,
ਬਹੁਤ ਸੋਹਣਾ ਕੰਮ ਹੈ ਬਾਈ, ਬਹੁਤ ਵਧੀਆ ਲੱਗਿਆ ਮਿਲ ਕੇ ਬਾਈ।
ਲੈ ਵੀ ਹੋਰ ਇੱਥੇ ਪੰਦਰਾਂ ਵੀਹ ਟਰੈਕਟਰ ਖੜੇ ਨੇ, ਦੇਖ ਸਕਦੇ ਹੋ, ਜਿਹੜਾ ਮਰਜ਼ੀ ਇੱਥੇ ਆ ਕੇ ਛਾਂਟ ਕੇ ਲੈ ਜਾਓ ਜਿਹੜਾ ਦਿਲ ਕਰਦਾ। ਲੈ ਵੀ ਇੱਧਰ ਖੜਾ ਇੱਕ ਸੋਨਾਲੀਕਾ ਡੀ I ਸੱਠ, ਤੇ ਵੀਰ ਜੀ ਇਹ ਕਿੰਨਾ ਮਾਡਲ ਆ?
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸੰਗਰੂਰ ਨੰਬਰ, ਫਸਟ ਓਨਰ ਹੈ, ਆਪਣੇ ਪਿੰਡ ਦੀ ਨਵਾਂ।
ਹਾਂਜੀ ਬਾਈ, ਪੰਜਾਬ ਸੰਗਰੂਰ ਨੰਬਰ ਆ। ਠੀਕ ਹੈ, ਦੇਖ ਸਕਦੇ ਹੋ, ਇਹਦਾ ਵੀ ਸਾਰਾ ਕੁਝ ਓਰੀਜਨਲ ਹੈ, A to Z ਚੀਜ਼ ਓਰੀਜਨਲ ਆ ਬਾਈ।
ਮੈਂ ਕਹਣਾ ਕਿਤੇ ਕਲਮ ਬਣੀ, ਨਾਲ ਦੇ ਟਾਇਰ ਨੇ।
ਬੈਂਪਰ ਬੂੰਪਰ ਦੇਖ ਸਕਦੇ ਹੋ ਚੰਗੀ ਤਰ੍ਹਾਂ, ਟਾਇਰ ਵਗੈਰਾ ਵੀ ਠੀਕ ਹੈ, ਸਾਰਾ ਕੁਝ ਵਧੀਆ।
ਹਾਂ, ਡੈਕ ਵੇਟ।
ਮਤਲਬ ਕਿ ਇਹ ਕਿੰਨੇ ਕੁ ਦਾ ਦੇ ਦੋਗੇ ਬਾਈ?
ਹੂੰ ਇਹ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਜੀ।
ਤਿੰਨ ਲੱਖ ਸੱਤਰ ਹਜ਼ਾਰ, ਮਾੜਾ ਮੋਟਾ ਘੱਟ ਵੱਧ ਹੋ ਜੂ, ਉਹ ਹਰੇਕ 'ਚ ਹੀ ਹੋ ਜੂਗਾ ਮਾਨ ਤਾਨ ਮਾੜਾ ਮੋਟਾ।
ਹੋ ਜੂ ਮਾਨ ਤਾਨ ਹੋ ਜੂ ਮੌਕੇ ਤੇ ਜੋ ਹਰੇਕ ਚੀਜ਼ ਹੋ ਜੂ, ਕੋਈ ਵੀ ਟਰੈਕਟਰ ਲਓ
ਤੇ ਆਹ ਖੜਾ ਬਾਈ ਜੌਂਡੀਅਰ, ਦੇਖ ਸਕਦੇ ਹੋ, ਚੁਰੰਜਾ ਜ਼ੀਰੋ ਪੰਜ ਬਗੈਰ।
ਬਗੈਰ ਸੀਆਰਡੀ ਤੋਂ, ਸੀਆਰਡੀ ਤੋਂ ਬਾਈ ਬਾਰਾਂ ਦੇ ਮਾਰ ਕੇ ਨੇ ਬਾਈ ਜੀ।
ਅੱਛਾ ਠੀਕ ਹੈ, ਤੇ ਇਹ ਕਿੰਨਾ ਮਾਡਲ ਹੈ ਵੀਰੇ?
ਛੇ ਸੌ ਤੇ ਇਕਤਾਲੀ ਘੰਟੇ ਚੱਲਿਆ, ਕੰਪਨੀ ਦੀ ਰਿਕਾਰਡ ਅਗਲਾ ਕਢਾ ਸਕਦਾ। ਦੇਖੋ ਐਮ ਆਰ ਐਫ ਵੀ ਨਹੀਂ ਮਿਟਿਆ ਟਾਇਰਾਂ ਤੋਂ, ਕਰਾ ਦਿਓ ਬਾਈ ਚੈੱਕ, ਆਹ ਕਰਾ ਦਿਓ, ਨਾਲ ਦੇ ਟਾਇਰ ਨੇ ਬਾਈ ਜੀ, ਐਮ ਆਰ ਐਫ ਵੀ ਨਹੀਂ ਮਿਟਿਆ ਟਾਇਰਾਂ ਤੋਂ ਜੀ।
ਅੱਛਾ, ਸਹੀ ਗੱਲ ਆ ਬਈ, ਆ ਦੇਖੋ ਟਾਇਰ ਬਿਲਕੁਲ ਨਵੇਂ ਪਏ ਨੇ ਜਮਾਂ। ਠੀਕ ਹੈ, ਠੀਕ ਹੈ ਜੀ। ਤੇ ਇਹਦੇ ਰੰਗ ਪੇਂਟ ਸਭ ਕੁਝ ਵਧੀਆ।
ਮੈਂ ਕਹਿਣਾ ਕਿਤੇ ਕਲਮ ਵੀ ਹੋਵੇ, ਰੁਪਈਆ ਬਿਆਨਾ ਵੀ ਨਹੀਂ ਲੈਂਦੇ ਟਰੈਕਟਰ ਦਾ।
ਠੀਕ ਹੈ ਜੀ।
ਹੂੰ
ਤੇ ਇਹ ਕਿੱਥੋਂ, ਹਰਿਆਣੇ ਦਾ?
ਇਹ ਹਰਿਆਣਾ ਫਸਟ ਪਾਰਟੀ।
ਓਕੇ, ਇਹ ਫਸਟ ਪਾਰਟੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਖੜਾ ਟਰੈਕਟਰ।
ਹੂੰ ਹੂੰ ਹੂੰ
ਇਹਦਾ ਕੀ ਰੇਟ ਹੋਊਗਾ ਜੀ?
ਇਹ ਸਾਢੇ ਨੌ ਲੱਖ ਰੁਪਈਆ ਜੀ।
ਸਾਢੇ ਨੌ ਲੱਖ ਤਾਂ ਜ਼ਿਆਦਾ ਯਾਰ, ਥੋੜਾ ਜਿਹਾ ਥੋੜਾ ਜਿਹਾ ਘੱਟ ਕਰ ਲਓ।
ਹੂੰ ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਹੋਰ ਕਰ ਦਾਂਗੇ ਪੰਜ ਚਾਰ ਹਜ਼ਾਰ ਦਾ ਮਾਣ।
ਹਾਂ, ਮਤਲਬ ਸਾਢੇ ਨੌ ਕਹਿ ਰਹੇ ਹੋ, ਮਤਲਬ ਕਿ ਤੁਸੀਂ ਦੇ ਦੋਗੇ ਚਾਲੀ ਕੁ ਤੱਕ, ਹਨਾ?
ਹਾਂ ਹਾਂ ਜੀ, ਹਾਂ ਜੀ।
ਲੈ ਬਈ, ਦਸ ਹਜ਼ਾਰ ਹੋਰ ਘੱਟ ਕਰ ਦੂਗਾ ਵੀਡੀਓ ਦੇਖ ਕੇ ਆਉਂਗੇ, ਲਾਈਕ ਕਰਕੇ ਆਉਂਗੇ, ਸ਼ੇਅਰ ਕਰਕੇ ਆਉਂਗੇ।
ਹਾਂ,
ਤੇ ਆ ਖੜਾ ਬਈ ਨਿਊ ਲੈਂਡ ਛੱਤੀ ਤੀਹ, ਤੇਰਾਂ ਮਾਡਲ ਜੀ।
ਤੇਰਾਂ ਮਾਡਲ ਹੈ ਜੀ, ਫਸਟ ਪਾਰਟੀ ਦਾ ਜੀ, ਇੱਕੋ ਹੀ ਘਰੋਂ ਆਇਆ ਹੋਇਆ।
ਹਾਂਜੀ, ਠੀਕ ਹੈ।
ਇਹਦਾ ਰੇਟ ਮੌਕੇ ਤੇ ਜਿਹੜਾ ਆਊਗਾ, ਪਰ ਟਰੈਕਟਰ ਦੀ ਕੁਆਲਿਟੀ ਦੇਖ ਕੇ ਬੰਦਾ ਜਿਹੜਾ ਪਰਖੂ ਇਹਦਾ, ਉਹ ਰੁਪਈਏ ਲਾਊ ਇਹ ਟਰੈਕਟਰ।
ਅੱਛਾ ਜੀ, ਲੈ ਮਿਸਤਰੀ ਨਾਲ ਲਿਆਇਓ, ਨਿਊ ਹਾਲੈਂਡ ਲੈ ਜਾਇਓ, ਠੀਕ ਹੈ।
ਹਾਂ, ਹੂੰ
ਬਿਲਕੁਲ ਵਧੀਆ ਕੰਡੀਸ਼ਨ ਦਾ ਪਿਆ। ਕਿੰਨਾ ਮਾਡਲ ਸੀ ਇਹ?
ਮਾਡਲ ਤੇਰਾਂ ਦੇ ਮਾਰਕੇ ਨੇ, ਚੌਦਾਂ ਦੀ ਕਾਪੀ ਹੈ।
ਠੀਕ ਆ ਜੀ, ਤੇਰਾਂ ਦਾ ਮਾਡਲ ਆ ਬਾਈ, ਕਾਪੀ ਮਿਲੂ ਤੁਹਾਨੂੰ ਚੌਦਾਂ ਦੀ। ਠੀਕ ਆ।
ਹਾਂ,
ਆਹ ਦਿਖਾ ਦੇ, ਇੱਕ ਨਿਊ ਹਾਲੈਂਡ ਹੋਰ ਖੜਾ ਪਲੱਸ ਛਪੰਜਾ ਵੀਹ, ਇਹ ਕਿੰਨਾ ਮਾਡਲ ਆ?
ਪੰਜਾ ਵੀਹ, ਪੰਜਾਬ ਪੰਜਾਬ ਦਾ ਨੰਬਰ ਹੈ, ਸੰਗਰੂਰ ਦਾ, ਦੋ ਹੀ ਸੰਗਰੂਰ ਦੇ ਨੰਬਰ ਨੇ ਜੀ ਇਹ।
ਲੈ ਵੀ ਆ ਵੀ ਸੰਗਰੂਰ ਵਾਲਾ ਖੜਾ, ਆ ਵੀ ਝੋਟਾ ਸੰਗਰੂਰ ਵਾਲਾ ਖੜਾ, ਦੇਖ ਸਕਦੇ ਹੋ।
ਹਾਂ, ਇਹਦਾ ਨੌ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਇਹਦਾ ਅੱਠ ਲੱਖ ਤੇ ਪੈਂਹਠ ਹਜ਼ਾਰ, ਦੋਏ ਬਾਈ ਮਾਡਲ ਨੇ।
ਆਹ ਨੌ ਲੱਖ ਪੈਂਹਠ ਹਜ਼ਾਰ ਰੁਪਈਆ ਔਰ ਜੌਂਡੀਅਰ ਆ, ਇਹਦਾ ਮਾਡਲ ਕਿੰਨਾ?
ਤੇ ਅੱਠ ਲੱਖ ਅੱਠ ਲੱਖ ਪੈਂਹਠ, ਇਹ ਵੀ ਬਾਈ ਬਾਰਾਂ, ਬਾਈ ਬਾਰਾਂ ਦੇ ਮਾਰਕੇ ਨੇ, ਦਿਖਾ ਸਕਦੇ ਹੋ। ਕਈ ਵਾਰੀ ਗਾਹਕ ਆ ਕੇ ਕਹੇ ਨਾ ਬਾਈ ਝੂਠ ਮਾਰਤਾ।
ਅੱਛਾ ਜੀ, ਆਹ ਦਿਖਾ ਬਾਈ, ਇੱਥੇ ਮਾੜਾ ਜਿਹਾ ਇੱਥੇ ਮਾਰ ਦਿਆ, ਦੇਖੋ।
ਬਾਈ ਬਾਰਾਂ,
ਠੀਕ ਆ ਬਾਈ, ਬਾਈ ਬਾਰਾਂ
ਬਾਈ ਬਾਰਾਂ ਦੇ ਮਾਰਕੇ ਨੇ।
ਪਿੱਛੇ ਕਰ ਥੋੜਾ ਜਿਹਾ ਇਹ, ਹਾਂ ਆਹ ਦੇਖੋ ਬਾਈ, ਬਾਈ ਬਾਰਾਂ, ਸਹੀ ਗੱਲ ਹੈ ਜੀ। ਤੇ ਇਹ ਕਿੰਨਾ?
ਹਾਂ, ਅੱਠ ਪੈਂਹਠ, ਨੌ ਪੈਂਹਠ।
ਅੱਠ ਲੈ ਵੀ ਇਹਦਾ ਵੀ ਪੰਜ ਸੱਤ ਹਜ਼ਾਰ ਦਸ ਹਜ਼ਾਰ ਤੱਕ ਇਹ ਦੋਵੇਂ ਟਰੈਕਟਰਾਂ ਦਾ ਤੁਹਾਨੂੰ ਘੱਟ ਹੋ ਜਾਊਗਾ।
ਹਾਂ ਹਾਂ,
ਠੀਕ ਆ, ਬਿਲਕੁਲ ਵਧੀਆ ਟਰੈਕਟਰ ਖੜੇ ਨੇ। ਤੇ ਇੱਕ ਆਹ ਖੜਾ ਬਈ ਅਰਜਨ ਵੈਲੀ, ਆਹ ਅਰਜਨ ਵੈਲੀ ਆ ਬਾਈ, ਦੇਖ ਸਕਦੇ ਹੋ, ਛੇ ਸੌ ਪੰਜ ਡੀ ਆਈ ਦੇਖ ਸਕਦੇ ਹੋ। ਇਹ ਕਿੰਨਾ ਮਾਡਲ ਆ ਵੀਰੇ?
ਮਾਡਲ ਤਾਂ ਹੈਗਾ ਅਠਾਰਾਂ, ਪਰ ਇਹਨੂੰ ਕੋਈ ਅਠਾਰਾਂ ਨਹੀਂ ਕਹਿ ਸਕਦਾ, ਇਹਨੂੰ ਕੋਈ ਵੀਹ ਬਾਈ ਮਾਡਲ ਹੀ ਕਹੂ।
ਹਾਂਜੀ,
ਕਿਤੇ ਵੀ ਚਾਬੀ ਕਲੱਚ ਵੀ ਨਹੀਂ ਖੁੱਲਿਆ ਬਾਈ ਟਰੈਕਟਰ ਦਾ।
ਕਿਆ ਬਾਤ ਬਈ, ਆਹ ਦੇਖੋ ਬਿਲਕੁਲ ਨਵਾਂ ਪਿਆ।
ਮਾੜਾ ਲਵੇ ਦਿਖਾਓ ਨਾ, ਬੰਦਾ ਅਗਲਾ ਕੱਲ੍ਹ ਨੂੰ ਆ ਕਿਤੇ ਬੁਰਸ਼ ਬੁਰਸ਼ ਵੀ ਹੋਵੇ ਨਾ ਟਰੈਕਟਰ ਦੇ, ਕੋਈ ਟਾਇਪ ਟਕਾਵਰ ਖੁੱਲਿਆ ਹੋਵੇ ਤਾਂ ਆਪਣੀ ਫੇਰ ਵੀ ਗਰੰਟੀ ਹਰੇਕ ਚੀਜ਼ ਦੀ।
ਅੱਛਾ ਜੀ, ਆਹ ਦਿਖਾ ਬਾਈ ਓਏ, ਉਹ ਦੇਖੋ ਬਾਈ ਬਿਲਕੁਲ ਹੀ, ਹਾਂ ਠੀਕ ਆ ਜੀ,
ਕਿਤੇ ਨਟ ਨੂੰ ਵੀ ਚਾਬੀ ਲੱਗੀ ਹੋਵੇ ਟਰੈਕਟਰ ਦੇ ਮਗਰੋਂ ਮੂਹਰੇ।
ਠੀਕ ਆ ਜੀ, ਬਿਲਕੁਲ ਨਵਾਂ ਪਿਆ ਬਾਈ, ਪੂਰੇ ਝੋਟੇ ਵਰਗਾ ਟਰੈਕਟਰ ਆ, ਦੇਖ ਸਕਦੇ ਹੋ।
ਹਾਂ ਹੂੰ ਨੰਬਰ ਹਰਿਆਣਾ ਫਸਟ ਪਾਰਟੀ, ਨਾਲ ਦੇ ਟਾਇਰ ਨੇ ਚਾਰੇ ਸੱਤਰ ਤੋਂ ਪਚੱਤਰ ਪੈਸੇ।
ਇਹ ਕਿੱਥੋਂ ਨੰਬਰ ਆ ਇਹ? ਇਹ ਵੀ ਹਰਿਆਣੇ ਦਾ ਫਸਟ ਪਾਰਟੀ ਹੈ। ਠੀਕ ਆ ਜੀ।
ਇਹ ਦੇ ਦਾਂਗੇ ਆਪਾਂ ਬਾਨਵੇਂ ਤਰਾਨਵੇਂ ਹਜ਼ਾਰ ਦਾ, ਚਾਰ ਲੱਖ।
ਅੱਛਾ, ਬਾਨਵੇਂ ਤਰਾਨਵੇਂ ਦਾ ਕਰ ਦੇਣਗੇ।
ਹਾਂ, ਵੱਡੀ ਗੱਲ ਤਾਂ ਬਾਈ ਆਪਣੇ ਕਿਸੇ ਟਰੈਕਟਰ ਤੇ ਪਾਲਸ ਨਹੀਂ ਮਾਰੀ ਮੈਨੂੰ।
ਅੱਛਾ ਜੀ,
ਜਿਵੇਂ ਜ਼ਿਮੀਂਦਾਰ ਦੇ ਘਰੋਂ ਆਇਆ, ਧੋਤਾ ਜ਼ਰੂਰ ਹੋਊ। ਜੇ ਕੋਈ ਪਾਲਸ ਸਾਬਤ ਕਰਤੇ ਦਾ ਟਰੈਕਟਰ ਫ੍ਰੀ ਆ, ਕਿਤੇ ਰੰਗ ਹੋਵੇ ਤਾਂ ਫ੍ਰੀ ਆ।
ਹਾਂ ਠੀਕ ਹੈ ਜੀ। ਲੈ ਵੀ ਸਾਰੇ ਟਰੈਕਟਰ ਤੁਹਾਨੂੰ ਦਿਖਾਏ ਨੇ, ਪੰਦਰਾਂ ਕੁ ਟਰੈਕਟਰ ਹੋਣੇ ਇਹ ਆਪਣੇ ਕੋਲ।
ਹਾਂ ਜੀ, ਹਾਂ,
ਠੀਕ ਹੈ, ਜਿਵੇਂ ਮਰਜ਼ੀ ਇੱਥੇ ਆ ਸਕਦੇ ਹੋ। ਆਪਣੀ ਲੋਕੇਸ਼ਨ ਦੱਸ ਦਿਓ ਚੰਗੀ ਤਰ੍ਹਾਂ ਵੀ ਸੌਖਾ ਬੰਦਾ ਪਹੁੰਚ ਜੇ ਇੱਥੇ।
ਸੌਖਾ ਬੰਦਾ ਜੀ। ਪਿੰਡ ਹੈ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਜੀ ਇਹ।
ਹੂੰ ਠੀਕ ਹੈ ਜੀ,
ਇਹ ਚੁਰਾਹਾ ਪੈ ਗਿਆ ਜੀ ਇੱਥੇ, ਪਾਟਣਾ ਤੋਂ ਵੀ, ਦਿੜਬੇ ਤੋਂ ਵੀ ਲਵੇ ਪੈ ਗਿਆ ਇਹ।
ਓਕੇ,
ਸੁਨਾਮ ਤੋਂ ਨੌ ਕਿਲੋਮੀਟਰ, ਸੰਗਰੂਰ ਤੋਂ ਬਾਰਾਂ, ਭਵਾਨੀਗੜ੍ਹ ਤੋਂ ਅਠਾਰਾਂ, ਦਿੜਬੇ ਤੋਂ ਦਸ।
ਠੀਕ ਹੈ, ਠੀਕ ਹੈ, ਮਹਿਲਾਂ ਚੌਂਕ।
ਹਾਂ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹ ਆ ਬਾਈ ਜੀ, ਇੱਕ ਤਾਂ ਲੋਨ ਵਾਲਾ ਭਰਾ ਬਣ ਕੇ ਬੇਨਤੀ ਆ, ਫੋਨ ਨਾ ਕਰਿਓ। ਇੱਕ ਕੋਈ ਰਾਏ ਵਾਲਾ ਬਾਈ ਕਈ ਵਾਰੀ ਰਾਤ ਨੂੰ ਦਸ ਦਸ ਵਜੇ ਫੋਨ ਲਾ ਲੈਂਦੇ ਨੇ ਯਾਰ, ਬਹੁਤ ਹਰਾਸਮੈਂਟ ਆਉਂਦੀ ਆ। ਭਰਾ ਬਣ ਕੇ ਬੇਨਤੀ ਆ।
ਟਾਈਮ ਦੱਸ ਦਿਓ ਫੋਨ ਦਾ ਕਿੰਨੇ ਕੁ ਵਜੇ ਤੋਂ ਟਾਈਮ ਆ
ਹਾਂ, ਬਸ ਨੌ ਵਜੇ ਤਾਈਂ, ਸਾਢੇ ਨੌ ਤਾਈਂ ਕੋਈ ਲਾ ਸਕਦਾ
ਬਾਈ? ਨੌ, ਰਾਤ ਦੇ ਨੌ ਵਜੇ ਤੱਕ ਫੋਨ ਕਰ ਸਕਦੇ ਹੋ, ਸਵੇਰੇ ਅੱਠ ਨੌ ਵਜੇ ਤੋਂ ਲੈ ਕੇ, ਹਨਾ।
ਤੇ ਜੱਟਾਂ ਲਈ ਜੱਟ ਆਪਣਾ ਜੱਟ ਭਾਈਆਂ ਯਾਰ, ਘਰੇ ਮਹਾਰਾਜ ਦੀ ਬਿਕਸ ਹੈ, ਵਿਸ਼ਵਾਸ ਹੈ, ਕਿਉਂ ਸਾਰਾ ਦਿਨ ਟੈਨਸ਼ਨਾਂ 'ਚ ਰਹਿਣਾ, ਆ ਆ ਗਿਆ, ਭੱਜ ਲਾ ਧਵਾ ਲਾ।
ਹਾਂ, ਜਲਦੀ ਸੌ ਜਾਂਦੇ ਆ, ਹਨਾ। ਹੂੰ ਬਾਕੀ ਇਹ ਸਾਰੇ ਟਰੈਕਟਰ ਜ਼ਿਮੀਦਾਰਾਂ ਨੇ, ਸਾਰਿਆਂ ਨੇ ਇੱਥੇ ਖੜਾ ਰੱਖੇ ਨੇ।
ਮੰਨ ਕੇ ਹਾਂ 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 ਹਾਂ, ਬਸ ਜ਼ਿਮੀਂਦਾਰਾਂ ਨਾਲ ਆਪਣਾ ਪਿਆਰ ਹੀ ਇੰਨਾ ਏਰੀਏ 'ਚ, ਏਜੰਸੀਆਂ ਵਾਲੇ ਵੀ ਖੜਾ ਜਾਂਦੇ ਨੇ ਕਈ ਵਾਰੀ।
ਬਾਈ ਦੇ ਆਪਣੇ ਵੀ ਹੈਗੇ ਨੇ ਇੱਕ ਦੋ, ਪਰ ਜ਼ਿਮੀਦਾਰ ਇੱਥੇ ਖੜਾ ਜਾਂਦੇ ਨੇ। ਹੁਣ ਖਾਲੀ ਹੋ ਗਈਆਂ ਜ਼ਮੀਨਾਂ, ਹਨਾ, ਵਿਹਲੇ ਹੋ ਗਏ ਟਰੈਕਟਰ, ਖੜਾ ਜਾਂਦੇ ਨੇ ਵੀ ਸਾਡਾ ਵਿਕਿਆ ਦੇ ਬਾਈ। ਠੀਕ ਆ। ਹੂੰ ਤੁਸੀਂ ਆਪਣਾ ਟਰੈਕਟਰ ਵੀ ਲੈ ਕੇ ਆ ਸਕਦੇ ਹੋ, ਵਿੱਚ ਕੱਟ ਲੈਂਦੇ ਨੇ ਇਹ।
ਹਾਂ ਹਾਂ, ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਚੌਵੀ ਤੇ ਇਕਾਨਵੇਂ ਜ਼ੀਰੋ ਇਕਤਾਲੀ, ਬਿੱਟੂ ਆਪਣਾ ਨਾਂ ਹੈ, ਪਰਮ ਹਾਂ, ਪਰਮਾਤਮਾ ਤੋਂ ਸੱਚੇ ਪਾਤਸ਼ਾਹ ਤੋਂ ਮੰਗਦੇ ਆ ਬਾਈ ਆਥਣ ਤੜਕੇ, ਬੇਈਮਾਨ ਅੱਜ ਤੱਕ ਕਿਸੇ ਨਾਲ ਕਰਿਆ ਨਹੀਂ, ਨਾ ਪਰਮਾਤਮਾ ਕਰਾਵੇ।
ਠੀਕ ਆ। ਠੀਕ ਹੈ ਜੀ। ਮਹਿਲਾਂ ਚੌਂਕ। ਹੂੰ
ਸੱਚੇ ਪਾਤਸ਼ਾਹ ਅੱਗੇ ਇਹੀ ਦੁਆ ਕਰਦੇ ਆ ਵੀ ਜਿਹਨੂੰ ਕੇਰਾ ਸੰਤ ਦਿੱਤਾ ਤਾਂ ਉਹ ਦਸ ਗਾਹਕ ਦੁਬਾਰੇ ਲੈ ਕੇ ਆਉਂਦਾ ਬਾਈ ਜੀ।
ਸਹੀ ਗੱਲ ਆ ਬਾਈ। ਠੀਕ ਹੈ ਜੀ।
ਇੰਜਣ ਗੇਅਰ ਦਾ ਆਪਣਾ ਵਾਹਣ ਵਿਹਲਾ ਰੱਖਿਆ ਹੋਇਆ, ਆਪਣੇ ਘਰੇ ਫੁੱਲ ਤਸੱਲੀ ਕਰੋ।
ਹੂੰ ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਤੁਹਾਨੂੰ ਵੀਡੀਓ, ਬਾਈ ਦਾ ਰੇਟ ਕਿਵੇਂ ਲੱਗਿਆ ਸਾਰੇ ਟਰੈਕਟਰਾਂ ਦਾ, ਦੱਸਿਓ ਜਰੂਰ ਕਮੈਂਟ ਕਰਕੇ।
ਹਾਂ,
ਠੀਕ ਆ, ਲੈਣਾ ਨਾ ਲੈਣਾ ਉਹ ਤੁਹਾਡੀ ਮਰਜ਼ੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।